ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ ਤੇ ਚੰਗੇ ਦੁੱਧ ਵਾਲੀਆਂ ਵਾ ਗਾਵਾਂ ਦੋਵੇਂ।
ਇਹ
ਇੱਕ ਆਹ ਤੁਹਾਨੂੰ ਕ੍ਰੋਸ ਚ ਗਾਂ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਆ ਜਿਹੜੀ ਇਹ ਵੀ। ਤੇ ਬਾਕੀ ਗੱਲਬਾਤ ਹੁਣ ਕਰਦੇ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪੁੱਛ ਲਿਆ ਕਰੋ। ਆਪਾਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਬਿਨਾਂ ਚਵਾਈ ਤੋਂ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ ਮਹਾਰਾਜ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਹਾਂਜੀ, ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ।
ਜੀ
ਤੇ ਐਰਕੀ ਜਲਦੀ ਮੌਕਾ ਦੇਤਾ ਜੀ ਫਿਰ।
ਹਾਂ, ਐਤਕੀ ਮਾਲ ਚੰਗਾ ਹੀ ਮਿਲਿਆ ਸੀ ਵਹਿੜਾਂ, ਅਸੀਂ ਕਿਹਾ ਚਲੋ ਅਜੂਬਾ ਹੀ ਵਿਖਾਈਏ ਕਿਸੇ ਨੂੰ ਐਤਕੀ।
ਅੱਛਾ, ਐਰਕੀ ਤੇ
ਆਹ ਆਹ ਵਹਿੜ ਇੱਕ ਤੇ ਵੱਡੀ ਦੀਵਾਲੀ ਮੇਲੇ ਦੀ ਸ਼ਾਨ ਸੀ, ਤੁਹਾਨੂੰ ਪਤਾ ਜੋ ਇੱਥੇ ਉੱਥੇ ਲਾ ਕੇ ਤੋਰੀਦਾ ਇਹੋ ਜਿਹੇ ਡੰਗਰ ਤੇ ਮੁਲਕ ਮਗਰ ਲੱਗ ਜਾਂਦਾ।
ਅੱਛਾ, ਹਾਂਜੀ ਹਾਂਜੀ,
ਹਾਂ ਤੇ ਚਲੋ ਉਹ ਥੋੜ੍ਹੀ ਜਿਹੀ ਕੱਚੀ ਸੀ, ਆਪਾਂ ਕਿਹਾ ਵੀ ਚਲੋ ਤਿਆਰ ਕਰਕੇ ਤੇ ਫਿਰ ਹੀ।
ਠੀਕ ਹੈ ਜੀ।
ਹਾਂਜੀ, ਨਾਲੇ ਜਿਹੜਾ ਚੰਗਾ ਡੰਗਰ ਉਹ ਇੱਥੇ ਵਾਧੂ ਆਪਣੇ ਕੋਲ ਆ ਗਿਆ।
ਤੇ ਚਲੋ ਨਾਮ ਦੱਸ ਦੇ ਕਰੀ।
ਹਾਂ, ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ, ਤੇ ਕਰੀਏ ਸ਼ੁਰੂ ਫਿਰ।
ਹਾਂਜੀ,
ਹਾਂ, ਦੇਖ ਸਕਦੇ ਕਾਫੀ ਖੂਬਸੂਰਤ ਆ। ਬਾਕੀ ਚਲੋ ਆਪ ਤੇ ਹੈ ਹੀ ਆ, ਮਗਰ ਵੱਛੀ ਵੀ ਚੰਗੀ ਆ।
ਸੇਮ ਟੂ ਸੇਮ ਹੀ,
ਆਹ ਦੇਖ ਸਕਦੇ ਮਗਰ ਵੱਛੀ ਵੀ ਚੰਗੇ ਟੀਕੇ ਦੀ ਵੱਛੀ ਆ ਤੇ ਬਿਲਕੁਲ ਸਿੱਧੀ ਆ ਵੱਛੀ, ਆਪਾਂ ਦੇਖ ਸਕਦੇ ਆ।
ਬਿਲਕੁਲ ਸੇਮ ਹੀ।
ਤੇ ਹੁਣ ਤੋਂ ਹੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ, ਹਾਈਟ ਲੈਂਥ ਚੰਗੀ ਆ, ਬੋਡੀ weight ਵੀ ਚੰਗਾ ਵੱਛੀ ਦਾ ਵੀ, ਜੇ ਆਪਾਂ ਨਾਰਮਲ ਵੱਛੀਆਂ ਤੋਂ ਲਾਈਏ ਤੇ। ਤੇ ਇਹ ਵੀ ਚੰਗੀ ਸਾਂਭੀ ਆ, ਪਲੀ ਆ ਪੂਰੀ, ਚਾਰ ਚੂਰ ਨਾਲ ਪਲੀ ਆ।
ਬਾਕੀ ਥੱਲੇ ਆਉਂਦੀ ਭਾਵੇਂ ਹੱਥ ਫੇਰਦੇ ਹੋਏ ਆਉਂਦੀ ਭਾਵੇਂ ਵੇਖੋ ਕ੍ਰੋਸ 'ਚ ਆ, ਬਾਕੀ ਸੀਲੀਆਂ ਵੇਖੋ ਅੱਛੀ ਦੀਆਂ।
ਠੀਕ ਆ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ।
ਹਾਂ,
ਹਾਂ, ਦੇਖ ਸਕਦੇ ਬਿਲਕੁਲ ਠੰਡੀ ਧੀਰੀ ਆ। ਕਿੰਨਵਾਂ ਸੂਆ ਸੂਈ ਜੇ?
ਦੂਜਾ ਸੂਆ ਸੂਈ, ਪਰਸੋਂ ਦੀ ਸੂਈ, ਅਜੇ ਲੱਪੇ ਵੀ ਲੰਗਰ ਲਾਉਂਦਾ, ਪਰ ਤਾਂ ਹੀ ਵੇਖੋ ਪੂਰੀ ਫੁੱਲ ਰਾਜੀ ਜਾਪਦੀ ਆ।
ਅੱਛਾ
ਬਾਕੀ ਚੁੱਕਦੀ ਆ ਪੱਠੇ ਪੁੱਠੇ ਪੂਰੇ ਚੁੱਕ ਗਈ ਆ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਦੁੱਧ ਵੀ ਦੀ ਉਹਨਾਂ ਕਿਹਾ ਵੀ ਚਲੋ ਦੁੱਧ ਪਹਿਲੇ ਸੂਏ ਸਤਾਈ ਅਠਾਈ ਲੀਟਰ ਹੀ ਚੋਇਆ ਇਹਦੇ ਕੋਲ, ਤੇ ਬਾਕੀ ਦੁੱਧ ਤੁਹਾਨੂੰ ਪਤਾ ਹੈ ਕ੍ਰੋਸ ਕਰਕੇ ਨਾ ਹੈ ਫੈਨ ਵਾਲਾ ਵਾ।
ਅੱਛਾ,
ਪੰਜ ਤੋਂ ਹੀ ਮਤਲਬ ਉਹਨਾਂ ਕਿਹਾ ਸਟਾਰਟ ਹੋਇਆ ਸੀ ਤੇ ਸਾਢੇ ਛੇ ਤੱਕ ਐਂਡ ਤੇ ਟੋਕਰ ਤੱਕ ਫੈਨ ਗਈ ਇਹਦੀ।
ਹਾਂਜੀ, ਅੱਛਾ, ਸਾਢੇ ਛੇ ਤੱਕ ਫੈਟ ਗਈ ਹੈ।
ਹਾਂ, ਤੇ ਸਤਾਈ ਹਜ਼ਾਰ ਕੀ ਤੀਹ ਵੀ ਦੇ ਦੇ ਤੇ ਦੂਜੀਆਂ ਨੇ ਚਾਲੀ ਪੰਤਾਲੀ ਵਰਗਾ ਤੁਹਾਨੂੰ ਪਤਾ ਐਚ ਐਫ ਦੇ।
ਅੱਛਾ, ਤੇ
ਆਹੋ, ਜਿੰਨੀ ਫੈਨ ਹੈ ਇਹਦੀ। ਫਿਰ ਬਾਕੀ ਵੇਖੋ ਪਲੀ ਜੁੜੀ ਦੇ ਚਮਕ ਦਮਕ ਵੇਖੋ, ਨਾ ਕੋਈ ਗਰਮੀ ਦੀ ਪਰਵਾਹ, ਭਾਵੇਂ ਧੁੱਪੇ ਬੰਨ੍ਹ ਛੱਡੋ, ਭਾਵੇਂ ਜਿੱਥੇ ਮਰਜ਼ੀ। ਇਹੋ ਜਿਹਾ
ਠੀਕ ਹੈ, ਇਹ ਆ ਵੀ ਗਰਮੀਆਂ 'ਚ ਵੀ ਇਹਨੇ ਕੰਮ ਦੇਣਾ ਤੇ ਸਿਆਲਾਂ 'ਚ ਵੀ।
ਗਰਮੀ ਐਸਾ ਇਹੋ ਜਿਹਾ ਕਿਤੇ ਹੀ ਡੰਗਰ ਲੱਭਦਾ ਕਿ ਹਜ਼ਾਰ ਡੰਗਰ ਲੱਭੀਏ ਤੇ ਫਿਰ ਲੱਭਦਾ ਕਿਤੇ ਇਹੋ ਜਿਹਾ ਡੰਗਰ।
ਠੀਕ ਹੈ, ਤੇ ਹੁਣ ਬੋਲਾ ਕਿੰਨਾ ਕੁ ਹੋਊਗਾ?
ਹੁਣ ਬੋਲਾ ਐਤਕੀ ਪਰਸੋਂ ਸੂਈ ਆ ਤੇ ਰਾਤੀ ਸਾਫ਼ ਕੀਤੀ, ਸਵੇਰੇ ਬੱਚੇ ਨੂੰ ਛੱਡ ਕੇ ਤੇ ਮਤਲਬ ਅੱਠ ਨੌ ਕਿਲੋ ਚੋਇਆ, ਦਸ ਕਿਲੋ ਦੇ ਟਾਈਮ ਦਾ ਵੀਹ ਕਿਲੋ ਪੂਰਾ ਹੋਊਗਾ ਬੋਲਾ।
ਅੱਛਾ ਅੱਛਾ, ਵੀਹ ਕਿੱਲੋ ਦੇ ਲਾਗੇ ਬੰਨੇ ਬੋਲਾ ਹੈਗਾ ਆ ਹੁਣ।
ਹਾਂਜੀ, ਹਾਂ ਪਰਸੋਂ ਹੀ ਸੂਈ ਹੈ ਜੀ। ਹਾਂਜੀ, ਹਾਂ
ਠੀਕ ਹੈ ਜੀ, ਖੋਲੀ ਆ ਫਿਰ ਤੋਰ ਦਈਏ।
ਬਾਕੀ ਥਣ ਵੀ ਬੜਾ ਕਮਾਲ ਦਾ ਵਾ ਇਹਦੇ ਕੋਲ,
ਠੰਡੀ ਬੇਸਾਬੀ ਹੈ।
ਤੇ ਠੰਡੀ ਬੜੀ ਆ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ, ਜਿਸ ਤਰ੍ਹਾਂ ਮਰਜ਼ੀ। ਤੇ ਮਗਰ ਵੱਛੀ ਵੀ ਬੜੀ ਕਮਾਲ ਦੀ ਆ, ਮਿਲਕ ਵੇਨ ਵੀ ਚੰਗੀ ਲੱਗੀ ਆ, ਉਤਰਾਂ ਵੀ ਰਾਜੀ ਆ। ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਰੱਸੀ ਸੁੱਟ ਕੇ ਤੇ ਥੱਲੇ ਬਹਿ ਜਾਓ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਲੈ ਜਾਓ ਵੀਰ ਜੀ ਫਿਰ।
ਬਾਅਦ ਚੋਂ ਮੇਰੀ ਜਾਨ ਚੱਲੀ ਤੇ ਦਵਾਈ ਤੇ ਲੈ ਆਵਾਂ ਕਰਾਉਣਾ ਥੋੜਾ ਅੱਗੇ ਦਵਾਈ ਵੇਖਾਂ ਸਭ ਤੋਂ ਦੋ
ਤੇ ਵੀਰ ਜੀ ਫਿਰ ਕਿੰਨਾ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਤਾਂ ਜਿੰਨਾ ਮਰਜ਼ੀ ਇਹਦਾ ਮੰਡੀ ਦੇ ਹਿਸਾਬ ਨਾਲ ਡੇਢ ਜਾਂ ਦੋ ਦੋ ਲੋਕਾਂ ਨੇ ਕੀਤਾ।
ਅੱਛਾ
ਬਾਕੀ ਫੋਨ ਕਰੇ ਕੋਈ ਵੀਰ, ਆਪਾਂ ਬਿਲਕੁਲ ਜਾਇਜ਼ ਕਰਾਂਗੇ ਮੁੱਲ।
ਅੱਛਾ, ਜਾਇਜ਼ ਹੀ ਕਰ ਦੋਗੇ।
ਹਾਂਜੀ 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 ਮੁੱਲ ਆਪਾਂ ਫੋਨ 'ਤੇ ਕਰਾਂਗੇ।
ਕੋਈ ਫੋਨ ਕਰੇ ਇੱਕ ਵਾਰੀ ਹਨਾ, ਫੋਨ ਤੇ ਕਰਨਾ ਇਹਦਾ ਮੁੱਲ।
ਹਾਂਜੀ ਹਾਂਜੀ
ਠੀਕ ਹੈ, ਬਾਕੀ ਚਲੋ ਹਿਸਾਬ ਨਾਲ ਦੇ ਦੋਗੇ ਜਿਸ ਤਰ੍ਹਾਂ ਅੱਗੇ ਹੁੰਦਾ ਵਾ।
ਪਰ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਇਹ ਆ ਵੀ ਚਲੋ ਅਲੱਗ ਜਿਹੀ ਚੀਜ਼ ਆ, ਸੂਈ ਸਵਾਈ ਆ, ਮੇਨ ਵਾਧਾ ਇਹ ਆ, ਮਗਰ ਵੀ ਵੱਛੀ ਆ, ਚਵਾਈ ਹੋ ਜਾਣੀ ਆ ਤੇ ਰਮਾਨ ਨਾਲ ਦੋ ਟਾਈਮ ਕੋਈ ਚਵਾਈ ਕਰ ਲੇ, ਤੇ ਫੈਟ ਵੀ ਇਹਨਾਂ ਦੀ ਚੰਗੀ ਹੁੰਦੀ ਆ।
ਕਿਤੇ ਲੱਭਦਾ ਬੰਦਾ ਖਾਣ ਵੀ ਇੱਥੋਂ ਬਾਕੀ ਚਵਾਈ ਵੀ ਵਿਖਾ ਹੀ ਦਿੰਦੇ ਆ।
ਅੱਛਾ ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ ਵਾ ਥੱਲੇ।
ਹਾਂਜੀ, ਉਸੇ ਪੰਕਤੀ ਵੇਲੋ
ਠੀਕ ਹੈ ਜੀ।
ਵੱਛੀ ਉਹਨਾਂ ਨੇ ਪਿਛਲੇ ਸੂਏ ਵੀ ਨਹੀਂ ਛੱਡੀ ਇਹਦੀ, ਮਤਲਬ ਉਹ ਦੁੱਧ ਦਾ ਦੁੱਧ ਪਿਆਉਂਦੇ ਸੀ ਤੇ ਅਸੀਂ ਵੀ ਇੱਦਾਂ ਹੀ ਪਿਆ ਦਿੰਦੇ, ਚਲੋ ਦੇ ਦੇ।
ਅੱਛਾ ਅੱਛਾ,
ਬਾਕੀ ਵੇਖੋ ਮੂੰਹ ਉਹਦਾ ਲੋੜ ਹੀ ਨਹੀਂ, ਮੈਂ ਹੱਥ ਲਿਆ ਮੈਂ ਪਸਮੰਡੀ ਹੈ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਆ ਸਾਰੇ?
ਬਿਲਕੁਲ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ,
ਹਾਂਜੀ, ਤਾਂ ਲੱਗਾ ਹੀ ਚੰਗਾ ਤੇ। ਹਾਂਜੀ
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਤੇ ਇਹਦੇ ਬਾਰੇ ਵੀ ਦੱਸੀਏ ਵੀਰ ਜੀ ਫਿਰ।
ਹਾਂਜੀ
ਇਹ ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਸੂਈ ਜੇ ਵੀਰ ਜੀ, ਬਾਕੀ ਮੂੰਹ ਮਾਂ ਪਹਿਲਾਂ ਨਹੀਂ ਲੱਗਦੀ ਆ, ਬਾਕੀ ਦੂਜਾ ਸੂਆ ਸੂਈ।
ਅੱਛਾ, ਦੂਸਰਾ ਸੂਆ ਸੂਈ।
ਹਾਂਜੀ,
ਠੀਕ ਆ। ਤੇ ਇਹਦੇ ਮਗਰ ਵੀ ਵੱਛੀ ਆ?
ਆਹ ਵੇਖੋ ਬਿਲਕੁਲ ਤਾਜ਼ੀ ਜੇ, ਚੌਂ ਪੰਜਾਂ ਦਿਨਾਂ ਦੀ ਇਸ ਚੰਗੀ ਟੌਪ ਦੀ ਵੱਛੀ ਇਹਦੇ ਮਗਰ।
ਆਹ ਵੱਛੀ ਆ ਇਹਦੇ ਮਗਰ, ਸੋਹਣੀ ਵੱਛੀ ਆ ਜਿਹੜੀ ਇਹਦੇ ਮਗਰ ਵੀ।
ਬਾਕੀ ਮੇਰੇ ਹੱਥ ਉਸ
ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਠੰਡੀ ਸੀ ਜੇ। ਇਹਦੇ ਕੋਲ ਬੋਲਾ ਹੀ ਆ ਵੀਰ ਜੀ, ਅੱਜ ਚੌਥਾ ਪੰਜਵਾਂ ਦਿਨ ਹੋਇਆ, ਅਜੇ ਚੌਦਾਂ ਕੁ ਲੀਟਰ ਹੋ ਗਿਆ ਤਿਆਰ।
ਚੌਦਾਂ ਲੀਟਰ ਤਿਆਰ ਜੇ ਬਿਲਕੁਲ।
ਹਾਂਜੀ, ਬੜੀ ਵੱਛੀ ਦੁੱਧ ਵਾਲੀ ਨਿਕਲੀ। ਹਾਂਜੀ ਹਾਂਜੀ
ਤੋਰੋ ਫਿਰ ਇਹਨਾਂ ਵੀ। ਤੇ ਇਹਦੇ ਥਣ ਥੁਣ?
ਬਿਲਕੁਲ ਓਕੇ ਆ। ਬਾਕੀ ਇੱਕ ਥਣ ਪਰਲਾ ਨਿੱਕਾ ਵਿਖਾਉਂਦੀ ਆ ਤੇ ਉਹਦੇ ਵਿੱਚ ਮਤਲਬ ਉਰਲੇ ਧਾਰਾਂ ਜਾਂਦੀਆਂ ਤੇ ਉਹ 'ਚ ਘੱਟ ਆ। ਕੋਈ ਇਹਦੀ ਗੱਲ ਤਾਂ ਦੱਸਣੀ ਚਾਹੀਦੀ।
ਅੱਛਾ, ਇੱਕ ਚ ਧਾਰਾਂ ਘੱਟ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਥਣ।
ਆਹੋ, ਇਹ ਨਹੀਂ ਵੀ ਬਿਲਕੁਲ ਹੀ ਆ, ਥੋੜਾ ਮਤਲਬ ਦਸ ਕੁ ਧਾਰਾਂ ਘੱਟ ਆ ਇਹ 'ਚ।
ਅੱਜ ਲੈ ਆਓ ਜੀ।
ਥੱਲੇ ਬਹਿ ਕੇ ਵਿਖਾ ਦੇ।
ਹਾਂ, ਦੇਖ ਸਕਦੇ ਜੀ, ਇੱਧਰੋਂ ਥਣ ਇੱਕ ਵਾਰੀ ਇਹਦੇ ਦੇਖ ਸਕਦੇ ਤੇ ਪਰਲੇ ਪਾਸੇ ਵੀ ਤੁਹਾਨੂੰ ਥਣ ਦਿਖਾ ਦਿੰਦੇ ਆ।
ਚਵਾਈ ਕਰਕੇ ਵਿਖਾ ਦੇ। ਆਹ ਵੇਖੋ, ਹੀ ਥਾਂ ਧਾਰਾਂ ਮਾਰਦੇ ਨੇ, ਚਵਾਈ ਇਹਨੂੰ ਲੱਗੀ ਹੈ। ਆਹ ਵੇਖੋ, ਉਹ ਉਹ ਥਣ ਚੋਣ ਦੇ ਨਿੱਕਾ ਜਿਹੜਾ ਐਡਾ ਐਡਾ ਨਹੀਂ, ਮਤਲਬ ਘੱਟ ਹੈ ਕੋਈ, ਇਹ ਸਾਈਜ਼ ਹੀ ਘੱਟ ਹੈ ਥੋੜਾ ਜਿਹਾ।
ਠੀਕ ਹੈ, ਦੂਸਰੇ ਥਣਾਂ 'ਚ ਵੀ ਦਿਖਾ ਦਿਓ ਚਵਾ।
ਵੇਖੋ ਚਵਾਈ ਲੱਗੀ
ਠੀਕ ਹੈ ਜੀ, ਛੱਡ ਦਿਓ ਜੀ।
ਮੋਟਰ ਹੀ ਆ ਕੇ।
ਤੇ ਬਾਕੀ ਆਹ ਦੇਖ ਸਕਦੇ ਜੀ, ਆਹ ਥਣ ਏਡਾ ਕੁ ਜੇ, ਬਾਕੀ ਤੁਸੀਂ ਆਪਣੀ ਸਮਝ ਕਰਨੀ ਆ। ਤੇ ਇਹ ਤਰ੍ਹਾਂ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜਿਸ ਤਰ੍ਹਾਂ ਬੌਲਾ ਆਇਆ ਸਾਨੂੰ ਭੱਜ ਕੇ ਵੀਹ ਕਿੱਲੋ ਤੇ ਜਾਣੀ ਚਾਹੀਦੀ ਹੈ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂ ਹਾਂ ਮੁੱਲ ਤੋਂ ਵੀਹ ਕਿੱਲੋ ਦੇ ਜਿਹੜੇ ਸਾਨੂੰ ਬਾਜ਼ਾਰ ਦਾ ਤੁਹਾਨੂੰ ਪਤਾ ਹੀ ਹੈ ਵੀ ਜੀ, ਪਚਵੰਜਾ ਸੱਠ ਦੀਆਂ ਵਹਿੜਾਂ ਵਿਕਣੀਆਂ। ਆਪਾਂ ਥੋੜਾ ਜਿਹਾ ਐਪ ਜ਼ਰੂਰ ਹੈ ਜਿਹੜਾ ਉਹ ਥਣ ਦਾ, ਉਹ ਵੀ ਚਲੋ ਬੂੰਦਾਂ ਵਾਲੀ ਦਵਾਈ ਸ਼ੁਰੂ ਕੀਤੀ ਆ, ਉਹ ਕਾਫੀ ਫਰਕ ਮਤਲਬ ਦਿਹਾੜੀ ਦਾ ਰੋਜ਼ ਰੋਜ਼ ਪੈਂਦਾ ਜਾਂਦਾ ਵਾ, ਹਫ਼ਤੇ ਕੁ ਤੱਕ ਹੋ ਜਾਊਗਾ ਸੈੱਟ।
ਹਾਂਜੀ। ਅੱਛਾ
ਤੇ ਉਹਦੇ ਕਰਕੇ ਮੁੱਲ ਹੁਣ ਜਾਇਜ਼ ਹੀ ਆ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਤੁਹਾਨੂੰ ਪਤਾ ਵਹਿੜ ਜਾਤ ਕਾਤ ਵਾਲੀ ਆ, ਦੁੱਧ ਵਾਲੀ ਆ, ਬਾਕੀ ਵੱਛੀ ਮਗਰ ਆ।
ਤੇ ਹੁਣ ਚੌਦਾਂ ਲੀਟਰ ਚਵਾ ਦੋਗੇ ਘਰੋਂ?
ਬਿਲਕੁਲ ਚੌਦਾਂ ਦਾ ਸਾਢੇ ਚੌਦਾਂ ਚਵਾ ਕੇ ਦੇਵਾਂਗੇ, ਤਿੰਨ ਟਾਈਮ ਚੋਵੇ ਭਾਵੇਂ।
ਤੁਹਾਡੇ ਘਰੋਂ ਕੋਈ ਦੋ ਟਾਈਮ ਚੋ ਕੇ ਖੜੇ ਹਨਾ? ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਮਿਹਰਬਾਨੀ।
ਠੀਕ ਹੈ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਕੋਈ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਇਹੋ ਜਿਹਾ ਨਾ ਇਹੋ ਜਿਹਾ ਕਿਤੇ ਕੋਈ ਨਹੀਂ।
ਸੂਈਆਂ ਸਵਾਈਆਂ ਵਾ।
ਹਾਂ।
ਤੇ ਬਾਕੀ ਚਲੋ ਕਰੋਸ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਕੋਈ ਚੰਗੇ ਦੁੱਧ ਵਾਲੀ ਤੇ ਕੋਈ ਕਰੋਸ 'ਚ ਹੋਵੇ, ਤੇ ਅੱਜ ਉਹਨਾਂ ਵੀਰਾਂ ਦੇ ਵੀ ਡਿਮਾਂਡ ਵੀਰ ਜੀ ਉਹਨਾਂ ਨੇ ਪੂਰੀ ਕੀਤੀ ਆ। ਤੇ ਬਾਕੀ ਆਪਣੀ ਦੋ ਟਾਈਮ ਮਿਲਕਿੰਗ ਕਰਕੇ ਖੜੋ ਆਪਣੀ ਗਰੰਟੀ ਤੇ।